ਬੀਤੀ ਰਾਤ ਅਬੋਹਰ ਦੇ ਕਿੱਕੜ ਖੇੜਾ ਨੂੰ ਜਾਂਦੀ ਰੋਡ ਦੇ ਉੱਪਰ ਮਲਿਕਪੁਰ ਮਾਈਨਰ ਦੇ ਕੋਲ ਨਹਿਰ ਦੇ ਵਿੱਚ ਅੱਸੀ ਫੁੱਟ ਦਾ ਪਾੜ ਪੈ ਗਿਆ, ਜਿਸ ਦੇ ਕਾਰਨ ਕਈ ਏਕੜ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਇਸ ਨੂੰ ਲੈ ਕੇ ਕਿਸਾਨ ਵਿਸਵਾ ਰਾਮ ਨੇ ਦੱਸਿਆ ਕਿ ਰਾਤ ਨੂੰ ਜਿਸ ਸਮੇਂ ਨਹਿਰ ਦੇ ਵਿੱਚ ਪਾੜ ਪਿਆ ਤਾਂ ਉਹਨਾਂ ਨੇ ਉਸੇ ਵਕਤ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਸੀ, ਪਰ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਕਿਸਾਨਾਂ ਨੇ ਇਹ ਵੀ ਦੱਸਿਆ ਕਿ ਬੀਤੀ ਰਾਤ ਨਹਿਰ ਟੁੱਟਣ ਦੇ ਕਾਰਨ ਕਰੀਬ ਅੱਸੀ ਫੁੱਟ ਦਾ ਪਾੜ ਪੈ ਗਿਆ, ਜਿਸ ਦੇ ਕਾਰਨ ਉਹਨਾਂ ਦੀ ਕਣਕ ਦੀ ਫਸਲ ਅਤੇ ਹੋਰ ਸਬਜ਼ੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਅਤੇ ਨੁਕਸਾਨੀਆਂ ਗਈਆਂ। ਜਦੋਂ ਉਹਨਾਂ ਦੇ ਵੱਲੋਂ ਸੂਚਨਾ ਦਿੱਤੀ ਗਈ ਸੀ ਤਾਂ ਨਹਿਰ ਦਾ ਪਾਣੀ ਬੰਦ ਨਹੀਂ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਨਹਿਰੀ ਵਿਭਾਗ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ।
ਅਸੀਂ ਤਾਂ ਬਸ ਸੁੱਤੇ ਹਾਂ, ਅੱਠ ਸਾਢੇ ਅੱਠ ਵਜੇ ਸਾਨੂੰ ਤਾਂ ਕੋਈ ਮੁੰਡਾ ਗਿਆ ਸੀ ਉੱਧਰ ਤੇ ਉਹਨੂੰ ਕੁਦਰਤੀ ਪਤਾ ਲੱਗਿਆ ਵੀ ਕਿਧਰੇ ਨਹਿਰ ਨੂਰ ਦਾ ਮਾੜੀ ਮੋਟੀ ਆਵਾਜ਼ ਆਈ ਉਹਨੂੰ।
ਹੂੰ
ਤੇ ਉਸ ਤੋਂ ਬਾਅਦ ਅਸੀਂ ਗਏ ਹਾਂ ਤਾਂ ਅਸੀਂ ਵੇਖਿਆ ਸਾਰੇ ਪਾਸੇ ਪਾਣੀ ਪਾਣੀ ਹੋ ਚੱਲਿਆ ਜੀ।
ਹੂੰ
ਉਸ ਤੋਂ ਬਾਅਦ ਅਸੀਂ ਪਹੁੰਚੇ ਹਾਂ, ਮਤਲਬ ਨਹਿਰ ਦੇ ਦੂਜੀ ਸਾਈਡ 'ਚ ਗਏ ਸੀ ਅਸੀਂ, ਤੇ ਉੱਧਰੋਂ ਸਾਨੂੰ ਐਂ ਲੱਗਿਆ ਵੀ ਬਸ ਹੁਣ ਮੁਸ਼ਕਲ ਆਈ, ਸਾਰਾ ਬਣੇਣਾ ਬਣਾਉਣਾ ਔਖਾ ਹੀ ਹੈ ਕੰਮ।
ਹੂੰ ਹੂੰ ਕਿੰਨੇ ਫੁੱਟ ਦਾ ਪਾੜ ਪਿਆ?
ਪਾਰ ਜੀ ਰਾਤ ਤਾਂ ਲਗਭਗ ਪੰਜਾਹ ਫੁੱਟ ਦੇ ਲਗਭਗ ਹੈਗਾ ਸੀ ਜੀ, ਤੇ ਹੁਣ ਅਸੀਂ ਉਸ ਤੋਂ ਬਾਅਦ ਗਏ ਨਹੀਂ ਉੱਧਰ।
ਹੂੰ ਹੂੰ ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਜੀ ਲਗਭਗ ਅੱਸੀ ਕਿੱਲੇ ਦਾ ਏਰੀਆ ਨਾ ਸਾਰਾ ਫੁੱਲ ਹੋ ਚੱਲਿਆ, ਤੇ ਅੱਗੋਂ ਇੱਧਰੋਂ ਸੜਕ ਤੋਂ ਪਾਰ ਪਾਣੀ ਨਹੀਂ ਜਾ ਰਿਹਾ, ਤੇ ਇੱਧਰੋਂ ਕਿੱਕਰ ਖੇੜੇ ਦਾ ਪਾਸੋਂ ਉੱਧਰੋਂ ਕੱਸੀ ਸੀਗੀ ਜੀ, ਉਹ ਵੀ ਹੁਣ ਕਿਧਰੇ ਮੇਰੇ ਲੱਗਦਾ ਮਾੜੀ ਮੋਟੀ ਜੇ ਨਿਕਲਣ ਲੱਗਿਆ ਕਿ ਨਹੀਂ ਨਿਕਲਣ ਲੱਗਿਆ ਵੀ ਪਤਾ ਨਹੀਂ ਹੈਗਾ ਜੀ।
ਹੂੰ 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 ਤੇ ਘਰ ਕਿੰਨਾ ਕੁ ਚਪੇਟ ਚ ਆਏ ਇੱਥੇ?
ਘਰ ਸਾਡੇ ਇੱਥੇ ਅੱਠ ਨੌ ਘਰ ਹੈਗੇ ਜੀ, ਲਗਭਗ ਪਾਣੀ ਗਿਆ ਜੀ ਅੰਦਰ ਲਗਭਗ।
ਹੂੰ
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹੂੰ
ਇਹ ਮਲੂਕਪੁਰਾ ਮੈਨਰ ਤਕਰੀਬਨ ਰਾਤ ਗਿਆਰਾਂ ਕੁ ਵਜੇ ਟੁੱਟਿਆ ਜੀ, ਤੇ ਢਾਣੀਆਂ ਦੇ ਚਾਰੇ ਪਾਸੇ ਪਾਣੀ ਫਿਰ ਗਿਆ ਜੀ।
ਹੂੰ
ਸੱਤਰ ਅੱਸੀ ਕਿੱਲਾ ਕਣਕ ਜੀ, ਜਿਹ 'ਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ ਜੀ।
ਕਿੰਨੇ ਫੁੱਟ ਦਾ ਪਾੜ ਪਿਆ ਹੈ?
ਇਹ ਉਹ ਹੈ ਜੀ ਸੱਤਰ ਅੱਸੀ ਫੁੱਟ ਦਾ ਪਾੜ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚਿਆ?
ਇੱਥੇ ਤਾਂ ਕੋਈ ਨਹੀਂ ਜੀ।
ਹੂੰ ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰਾਂ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਮਲੂਕਪੁਰ ਮਾਈਨਰ ਨਹਿਰ ਟੁੱਟ ਗਈ ਹੈ, ਸੱਤਰ ਅੱਸੀ ਫੁੱਟ ਦਾ ਪਾੜ ਪਿਆ ਜੀ।
ਹੂੰ
ਸਾਨੂੰ ਇਹ ਮੰਗ ਹੈ, ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ।
ਕਿਹੜੀ ਕਿਹੜੀ ਫਸਲਾਂ ਬੀਜੀਆਂ ਹੋਈਆਂ ਸੀ ਇੱਥੇ ਜੀ?
ਕਣਕ ਸੀ ਜੀ, ਕਣਕ ਸੀ, ਕਈਆਂ ਦੇ ਪੱਠੇ ਸੀ, ਵਿੱਚ ਘਰ ਵੀ ਆ ਗਏ, ਢਾਣੀਆਂ ਵੀ ਆ ਗਈਆਂ ਜੀ ਵਿੱਚ ਪਾਣੀ,
ਹੂੰ ਹੂੰ
ਹਾਂ, ਤੂੜੀ ਤੂੜੀ ਪੱਠੇ ਸਭ ਰੋੜ ਗਈ।
ਢਾਣੀਆਂ ਦੇ ਵਿੱਚ ਪਾਣੀ ਗਿਆ ਜੀ।
ਕਿੰਨੇ ਵਜੇ ਨਹਿਰ ਟੁੱਟੀ ਹੈ?
ਇਹ ਕਰੀਬ ਗਿਆਰਾਂ ਵਜੇ, ਰਾਤ ਗਿਆਰਾਂ ਵਜੇ ਟੁੱਟੀ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਮੌਕੇ ਤੇ?
ਕੋਈ ਨਹੀਂ ਆਇਆ ਜੀ ਮੌਕੇ।
SMZ News ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ। ਬੀਤੀ ਰਾਤ ਅਬੋਹਰ ਦੇ ਕਿੱਕੜ ਖੇੜਾ ਨੂੰ ਜਾਂਦੀ ਰੋਡ ਦੇ ਉੱਪਰ ਮਲਿਕਪੁਰ ਮਾਈਨਰ ਦੇ ਕੋਲ ਨਹਿਰ ਦੇ ਵਿੱਚ ਅੱਸੀ ਫੁੱਟ ਦਾ ਪਾੜ ਪੈ ਗਿਆ, ਜਿਸ ਦੇ ਕਾਰਨ ਕਈ ਏਕੜ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਇਸ ਨੂੰ ਲੈ ਕੇ ਕਿਸਾਨ ਵਿਸਵਾ ਰਾਮ ਨੇ ਦੱਸਿਆ ਕਿ ਰਾਤ ਨੂੰ ਜਿਸ ਸਮੇਂ ਨਹਿਰ ਦੇ ਵਿੱਚ ਪਾੜ ਪਿਆ ਤਾਂ ਉਹਨਾਂ ਨੇ ਉਸੇ ਵਕਤ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਸੀ, ਪਰ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ। ਕਿਸਾਨਾਂ ਨੇ ਇਹ ਵੀ ਦੱਸਿਆ ਕਿ ਬੀਤੀ ਰਾਤ ਨਹਿਰ ਟੁੱਟਣ ਦੇ ਕਾਰਨ ਕਰੀਬ ਅੱਸੀ ਫੁੱਟ ਦਾ ਪਾੜ ਪੈ ਗਿਆ, ਜਿਸ ਦੇ ਕਾਰਨ ਉਹਨਾਂ ਦੀ ਕਣਕ ਦੀ ਫਸਲ ਅਤੇ ਹੋਰ ਸਬਜ਼ੀਆਂ ਪਾਣੀ ਦੇ ਵਿੱਚ ਡੁੱਬ ਗਈਆਂ ਅਤੇ ਨੁਕਸਾਨੀਆਂ ਗਈਆਂ। ਜਦੋਂ ਉਹਨਾਂ ਦੇ ਵੱਲੋਂ ਸੂਚਨਾ ਦਿੱਤੀ ਗਈ ਸੀ ਤਾਂ ਨਹਿਰ ਦਾ ਪਾਣੀ ਬੰਦ ਨਹੀਂ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਨਹਿਰੀ ਵਿਭਾਗ ਦੇ ਖਿਲਾਫ ਜੰਮ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ।
ਅਸੀਂ ਤਾਂ ਬਸ ਸੁੱਤੇ ਹਾਂ, ਅੱਠ ਸਾਢੇ ਅੱਠ ਵਜੇ ਸਾਨੂੰ ਤਾਂ ਕੋਈ ਮੁੰਡਾ ਗਿਆ ਸੀ ਉੱਧਰ ਤੇ ਉਹਨੂੰ ਕੁਦਰਤੀ ਪਤਾ ਲੱਗਿਆ ਵੀ ਕਿਧਰੇ ਨਹਿਰ ਨੂਰ ਦਾ ਮਾੜੀ ਮੋਟੀ ਆਵਾਜ਼ ਆਈ ਉਹਨੂੰ।
ਹੂੰ
ਤੇ ਉਸ ਤੋਂ ਬਾਅਦ ਅਸੀਂ ਗਏ ਹਾਂ ਤਾਂ ਅਸੀਂ ਵੇਖਿਆ ਸਾਰੇ ਪਾਸੇ ਪਾਣੀ ਪਾਣੀ ਹੋ ਚੱਲਿਆ ਜੀ।
ਹੂੰ।
ਉਸ ਤੋਂ ਬਾਅਦ ਅਸੀਂ ਪਹੁੰਚੇ ਹਾਂ, ਪ- ਮਤਲਬ ਨਹਿਰ ਦੇ ਦੂਜੀ ਸਾਈਡ 'ਚ ਗ- ਗਏ ਸੀ ਅਸੀਂ, ਤੇ ਉਧਰ ਸਾਨੂੰ ਐਂ ਲੱਗਿਆ ਵੀ ਬਸ ਹੁਣ ਮੁਸ਼ਕਲ ਆਈ, ਸਾਰਾ ਬਣੇਣਾ ਬਣਾਉਣਾ ਔਖਾ ਹੀ ਹੈ ਕੰਮ।
ਹੂੰ। ਹੂੰ ਕਿੰਨੇ ਫੁੱਟ ਦਾ ਪਾੜ ਪਿਆ?
ਪਾਰ ਜੀ ਰਾਤ ਤਾਂ ਲਗਭਗ ਪੰਜਾਹ ਫੁੱਟ ਦੇ ਲਗਭਗ ਹੈਗਾ ਸੀ ਜੀ, ਤੇ ਹੁਣ ਅਸੀਂ ਉਸ ਤੋਂ ਬਾਅਦ ਗਏ ਨਹੀਂ ਉਧਰ।
ਹੂੰ ਹੂੰ। ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਜੀ ਲਗਭਗ ਅੱਸੀ ਕਿੱਲੇ ਦਾ ਏਰੀਆ ਨਾ ਸਾਰਾ ਫੁੱਲ ਹੋ ਚੱਲਿਆ, ਤੇ ਅੱਗੋਂ ਇਧਰੋਂ ਸੜਕ ਤੋਂ ਪਾਰ ਪਾਣੀ ਨਹੀਂ ਜਾ ਰਿਹਾ, ਤੇ ਇਧਰੋਂ ਕਿੱਕਰ ਖੇੜੇ ਦਾ ਪਾਸੋਂ ਉਧਰੋਂ ਕੱਸੀ ਸੀਗੀ ਜੀ, ਉਹ ਵੀ ਹੁਣ ਕਿਧਰੇ ਮੇਰੇ ਲੱਗਦਾ ਮਾੜੀ ਮੋਟੀ ਜੇ ਨਿਕਲਣ ਲੱਗਿਆ ਕਿ ਨਹੀਂ ਨਿਕਲਣ ਲੱਗਿਆ ਵੀ ਪਤਾ ਨਹੀਂ ਹੈਗਾ ਜੀ।
ਹੂੰ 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 ਹੂੰ। ਹੂੰ ਤੇ ਘਰ ਕਿੰਨਾ ਕੁ ਚਪੇਟ ਚ ਆਏ ਇੱਥੇ?
ਘਰ ਸਾਡੇ ਇੱਥੇ ਅੱਠ ਨੌ ਘਰ ਹੈਗੇ ਜੀ, ਲਗਭਗ ਪਾਣੀ ਗਿਆ ਜੀ ਅੰਦਰ ਲਗਭਗ।
ਹੂੰ।
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਹੂੰ।
ਇਹ ਮਲੂਕਪੁਰਾ ਮੈਨਰ ਤਕਰੀਬਨ ਰਾਤ ਗਿਆਰਾਂ ਕੁ ਵਜੇ ਟੁੱਟਿਆ ਜੀ ਤੇ ਢਾਣੀਆਂ ਦੇ ਚਾਰੇ ਪਾਸੇ ਪਾਣੀ ਫਿਰ ਗਿਆ ਜੀ।
ਹੂੰ।
ਸੱਤਰ ਅੱਸੀ ਕਿੱਲਾ ਕਣਕ ਜੀ, ਜਿਹ 'ਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ ਜੀ।
ਕਿੰਨੇ ਫੁੱਟ ਦਾ ਪਾੜ ਪਿਆ ਹੈ?
ਇਹ ਉਹ ਹੈ ਜੀ ਸੱਤਰ ਅੱਸੀ ਫੁੱਟ ਦਾ ਪਾੜ ਹੈ ਜੀ।
ਹੂੰ। ਕੋਈ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚਿਆ?
ਇੱਥੇ ਤਾਂ ਕੋਈ ਨਹੀਂ ਜੀ।
ਹੂੰ। ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰਾਂ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਮਲੂਕਪੁਰ ਮਾਈਨਰ ਨਹਿਰ ਟੁੱਟ ਗਈ ਹੈ, ਸੱਤਰ ਅੱਸੀ ਫੁੱਟ ਦਾ ਪਾੜ ਪਿਆ ਜੀ।
ਹੂੰ।
ਸਾਨੂੰ ਇਹ ਮੰਗ ਹੈ, ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ।
ਕਿਹੜੀ ਕਿਹੜੀ ਫਸਲਾਂ ਬੀਜੀਆਂ ਹੋਈਆਂ ਸੀ ਇੱਥੇ ਜੀ?
ਕਣਕ ਸੀ ਜੀ, ਕਣਕ ਸੀ, ਕਈਆਂ ਦੇ ਪੱਠੇ ਸੀ, ਵਿੱਚ ਘਰ ਵੀ ਆ ਗਏ, ਢਾਣੀਆਂ ਵੀ ਆ ਗਈਆਂ ਜੀ, ਵਿੱਚ ਪਾਣੀ ਆ, ਢਾਣੀਆਂ
ਹੂੰ। ਹੂੰ।
ਤੂੜੀ ਤੂੜੀ ਪੱਠੇ ਸਭ ਰੋੜ ਗਈ।
ਦੇ ਵਿੱਚ ਪਾਣੀ ਗਿਆ ਜੀ।
ਕਿੰਨੇ ਵਜੇ ਨਹਿਰ ਟੁੱਟੀ ਹੈ?
ਇਹ ਕਰੀਬ ਗਿਆਰਾਂ ਵਜੇ, ਰਾਤ ਗਿਆਰਾਂ ਵਜੇ ਟੁੱਟੀ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਮੌਕੇ ਤੇ?
ਕੋਈ ਨਹੀਂ ਆਇਆ ਜੀ ਮੌਕੇ।
SMZ News ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।